ਜੇਕਰ ਤੁਸੀਂ ਵੀ ਹਾਈਵੇ ਤੇ ਯਾਤਰਾ ਕਰਦੇ ਹੋ ਤੇ FASTag ਦੀ ਵਰਤੋਂ ਕਰਕੇ ਟੋਲ ਭਰਦੇ ਹੋ, ਤਾਂ ਤੁਹਾਡੇ ਲਈ ਇੱਕ ਵੱਡੀ ਖਬਰ ਹੈ। 1 ਮਾਰਚ 2025 ਤੋਂ ਸਰਕਾਰ Toll Tax ਦੀ ਵਸੂਲੀ ਦੀ ਪੂਰੀ ਪ੍ਰਣਾਲੀ ਨੂੰ ਬਦਲਣ ਜਾ ਰਹੀ ਹੈ। ਹੁਣ ਨਾ ਤਾਂ ਤੁਹਾਨੂੰ FASTag ਦੀ ਲੋੜ ਪਵੇਗੀ, ਨਾ ਹੀ ਰੁਕਣ ਅਤੇ ਭੁਗਤਾਨ ਕਰਨ ਦੀ ਪਰੇਸ਼ਾਨੀ ਹੋਵੇਗੀ। ਸਰਕਾਰ ਨਵੀਂ ਤਕਨੀਕ ਲਿਆ ਰਹੀ ਹੈ, ਜੋ Toll Tax ਇਕੱਠਾ ਕਰਨ ਦੇ ਤਰੀਕੇ ਨੂੰ ਪੂਰੀ ਤਰ੍ਹਾਂ ਨਾਲ ਹੁਣ ਬਦਲ ਕੇ ਰੱਖ ਦੇਵੇਗੀ। ਆਓ ਤੁਹਾਨੂੰ ਦੱਸਦੇ ਹਾਂ ਕਿ ਕਿਹੜਾ ਨਵਾਂ System ਹੈ ਅਤੇ ਕਿਹੜਾ ਲਾਭ ਤੁਹਾਨੂੰ ਇਸ ਨਾਲ ਮਿਲੇਗਾ। ਸੋ ਦੱਸ ਦਈਏ ਕਿ ਸਰਕਾਰ ਨੇ Toll Tax ਵਸੂਲੀ ਨੂੰ ਆਸਾਨ ਅਤੇ ਤੇਜ਼ ਬਣਾਉਣ ਦੇ ਲਈ ਆਟੋਮੈਟਿਕ ਨੰਬਰ ਪਲੇਟ ਪਹਿਚਾਣ, ਯਾਨੀ ਕਿ ANPR ਪ੍ਰਣਾਲੀ ਸ਼ੁਰੂ ਕਰਨ ਦਾ ਫੈਸਲਾ ਕੀਤਾ ਹੈ। ਇਹਦੇ ਵਿੱਚ ਹਾਈਵੇ ਤੇ ਲੱਗੇ ਕੈਮਰੇ ਤੁਹਾਨੂੰ ਵਾਹਨ ਦੀ ਨੰਬਰ ਪਲੇਟ ਨੂੰ ਸਕੈਨ ਕਰ ਲੈਣਗੇ। ਟੋਲ ਚਾਰਜ ਸਿੱਧੇ ਤੁਹਾਡੇ ਖਾਤੇ ਦੇ ਵਿੱਚੋਂ ਕੱਟ ਲਿਆ ਜਾਵੇਗਾ। ਸੋ ਹਾਈਵੇ ਤੇ ਲਗਾਏ ਗਏ ਹਾਈ ਰੈਜ਼ੋਲਿਊਸ਼ਨ ਕੈਮਰੇ ਤੁਹਾਡੇ ਵਾਹਨ ਦੀ ਨੰਬਰ ਪਲੇਟ ਨੂੰ ਸਕੈਨ ਕਰਨਗੇ। ਸਕੈਨ ਕੀਤੀ ਗਈ ਜਾਣਕਾਰੀ ਸਿੱਧੇ ਤੌਰ ਤੇ ਰਾਸ਼ਟਰੀ ਟੋਲ ਕਲੈਕਸ਼ਨ System ਦੇ ਨਾਲ ਜੁੜੀ ਹੋਵੇਗੀ। Toll Tax ਭੁਗਤਾਨ ਤੁਹਾਡੇ ਵਾਹਨ ਦੇ ਰਜਿਸਟ੍ਰੇਸ਼ਨ ਨੰਬਰ ਨਾਲ ਜੁੜੇ ਖਾਤੇ ਦੇ ਵਿੱਚੋਂ ਆਪਣੇ ਆਪ ਕੱਟ ਲਿਆ ਜਾਵੇਗਾ। ਸੋ ਜੇਕਰ ਤੁਹਾਡੇ ਖਾਤੇ ਦਾ ਬਕਾਇਆ ਘੱਟ ਹੈ, ਤਾਂ ਤੁਹਾਨੂੰ SMS ਜਾਂ ਐਪ ਰਾਹੀਂ ਇੱਕ ਸੂਚਨਾ ਦਿੱਤੀ ਜਾਵੇਗੀ। ਸੋ ਨਵਾਂ System ਕਿਉਂ ਪੇਸ਼ ਕੀਤਾ ਗਿਆ ਹੈ? FASTag ਕਿਉਂ ਬੰਦ ਕੀਤਾ ਜਾ ਰਿਹਾ? ਤੁਹਾਨੂੰ ਦੱਸ ਦਈਏ ਕਿ ਸਰਕਾਰ ਨੇ ਕਈ ਕਾਰਨਾਂ ਕਰਕੇ FASTag ਨੂੰ ANPR System ਦੇ ਵਿੱਚ ਬਦਲਣ ਦਾ ਫੈਸਲਾ ਕੀਤਾ ਹੈ। ਇਹਦੇ ਨਾਲ ਕੀ ਹੋਵੇਗਾ? ਇਹਦੇ ਨਾਲ ਇੱਕ ਤਾਂ ਟੋਲ ਪਲਾਜ਼ਾ ਤੇ ਭੀੜ ਘਟੇਗੀ। FASTag ਕਾਰਨ ਟੋਲ ਵਸੂਲੀ ਤੇਜ਼ ਹੋ ਗਈ ਸੀ, ਪਰ ਕਈ ਥਾਵਾਂ ਤੇ ਟ੍ਰੈਫਿਕ ਜਾਮ ਦੀ ਸਮੱਸਿਆ ਅਜੇ ਵੀ ਬਣੀ ਹੋਈ ਹੈ। ਨਵੀਂ ਪ੍ਰਣਾਲੀ ਨਾਲ ਵਾਹਨ ਹੈ ਜਿਹੜਾ ਬਿਨਾਂ ਰੁਕੇ ਟੋਲ ਪਲਾਜ਼ਿਆਂ ਤੋਂ ਲੰਘ ਸਕਣਗੇ। ਨੈਕਸਟ ਹੈ, ਕਈ ਵਾਰ FASTag ਵਿੱਚ ਘੱਟ ਬਕਾਇਆ ਹੁੰਦਾ ਹੈ ਜਾਂ ਸਕੈਨਿੰਗ ਸਮੱਸਿਆਵਾਂ ਕਾਰਨ ਭੁਗਤਾਨ ਵਿੱਚ ਦੇਰੀ ਹੁੰਦੀ ਹੈ। ਇਹ ਸਮੱਸਿਆ ANPR System ਦੇ ਵਿੱਚ ਨਹੀਂ ਆਵੇਗੀ, ਕਿਉਂਕਿ ਇਹ ਸਿੱਧੇ ਬੈਂਕ ਖਾਤੇ ਨਾਲ ਜੁੜਿਆ ਹੋਵੇਗਾ। ਬਹੁਤ ਸਾਰੇ ਉਪਭੋਗਤਾ FASTag ਦੇ ਵਿੱਚ ਗਲਤ ਕਟੌਤੀ ਬਾਰੇ ਸ਼ਿਕਾਇਤ ਕਰਦੇ ਸਨ। ANPR ਆਉਣ ਦੇ ਨਾਲ ਟੋਲ ਦੀ ਸਹੀ ਗਣਨਾ ਕੀਤੀ ਜਾਵੇਗੀ, ਦੋਹਰੀ ਕਟੌਤੀ ਦੀ ਸਮੱਸਿਆ ਦੂਰ ਹੋ ਜਾਵੇਗੀ। ਸੋ ਦੇਸ਼ ਭਰ ਵਿੱਚ ਇਕਸਾਰ ਅਤੇ ਡਿਜੀਟਲ ਤਰੀਕੇ ਨਾਲ ਟੋਲ ਵਸੂਲੀ ਸੰਭਵ ਹੋਵੇਗੀ। ਵੱਖ-ਵੱਖ ਰਾਜਾਂ ਲਈ ਵੱਖਰੇ FASTags ਦੀ ਹੁਣ ਜ਼ਰੂਰਤ ਨਹੀਂ ਪਵੇਗੀ। ਸੋ ANPR System ਦੇ ਫਾਇਦੇ ਕੀ ਹੋਣ ਵਾਲੇ ਨੇ? ਦੱਸ ਦਈਏ ਕਿ ਸਰਕਾਰ ਦਾ ਦਾਅਵਾ ਹੈ, ANPR System ਦੇ ਆਉਣ ਦੇ ਨਾਲ ਟੋਲ ਭੁਗਤਾਨ ਅਤੇ ਯਾਤਰਾ ਦੋਵੇਂ ਆਸਾਨ ਹੋ ਜਾਣਗੇ। ਬਿਨਾਂ ਰੁਕੇ ਟੋਲ ਭੁਗਤਾਨ ਕਰ ਸਕਦੇ ਹੋ, ਜ਼ਿਆਦਾ ਪਾਰਦਰਸ਼ਤਾ ਹੋਵੇਗੀ, ਸੁਰੱਖਿਆ ਹੋਵੇਗੀ, ਸਮਾਂ ਅਤੇ ਜਿਹੜਾ ਫਿਊਲ ਬਚੇਗਾ, ਕਿਉਂਕਿ ਹਰ ਸਾਲ ਟੋਲ ਪਲਾਜ਼ਿਆਂ ਤੇ ਲਗਭਗ 12 ਕਰੋੜ ਘੰਟੇ ਬਰਬਾਦ ਹੋ ਜਾਂਦੇ ਨੇ। ਆਵਾਜਾਈ ਦੀ ਪ੍ਰਵਾਹ ਸੁਚਾਰੂ ਰਹੇਗੀ, ਜਿਹਦੇ ਨਾਲ ਬਾਲਣ ਦੀ ਖਪਤ ਵੀ ਘਟੇਗੀ। ਨਵਾਂ System ਕਿਵੇਂ ਲਾਗੂ ਕੀਤਾ ਜਾਵੇਗਾ? ਤੁਹਾਨੂੰ ਦੱਸ ਦਈਏ ਕਿ ਸਰਕਾਰ ਇਹਨੂੰ ਤਿੰਨ ਪੜਾਵਾਂ ਦੇ ਵਿੱਚ ਲਾਗੂ ਕਰਨ ਜਾ ਰਹੀ ਹੈ। ਪੜਾਅ ਦੀ ਸਮਾਂ ਸੀਮਾ ਕੀ ਹੋਵੇਗੀ? ਪਹਿਲਾ ਪੜਾਅ ਆ ਜਿਹੜਾ ਅਪ੍ਰੈਲ 2024 ਤੋਂ ਦਸੰਬਰ 2024, ਚੁਣੇ ਹੋਏ ਹਾਈਵੇ ਅਤੇ ANPR ਕੈਮਰੇ ਲਗਾਏ ਜਾਣਗੇ। ਦੂਜਾ ਪੜਾਅ ਜਿਹੜਾ ਮਾਰਚ 2025, ਜੂਨ 2025। ਸੋ ਇਹ ਪ੍ਰਣਾਲੀ ਦੇਸ਼ ਭਰ ਵਿੱਚ ਲਾਗੂ ਕੀਤੀ ਜਾਵੇਗੀ। ਤੀਜੇ ਪੜਾਅ ਦੇ ਵਿੱਚ ਜੁਲਾਈ 2025 ਤੋਂ ਬਾਅਦ FASTag ਪੂਰੀ ਤਰ੍ਹਾਂ ਨਾਲ ਬੰਦ ਕਰ ਦਿੱਤੇ ਜਾਣਗੇ। ਸੋ ਹੁਣ ਤੁਹਾਨੂੰ ਕੀ ਕੁਝ ਨਵਾਂ ਕਰਨਾ ਪਵੇਗਾ? ਜੇਕਰ ਤੁਸੀਂ ਪਹਿਲਾਂ ਹੀ ਵਾਹਨ ਰਜਿਸਟ੍ਰੇਸ਼ਨ ਅਤੇ ਖਾਤੇ ਨੂੰ ਲਿੰਕ ਕਰ ਲਿਆ, ਤਾਂ ਤੁਹਾਨੂੰ ਵੱਖਰੇ ਤੌਰ ਤੇ ਕੁਝ ਵੀ ਕਰਨ ਦੀ ਹੁਣ ਜ਼ਰੂਰਤ ਨਹੀਂ ਹੋਵੇਗੀ। ਬਸ ਤੁਹਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ? ਤੁਹਾਡੇ ਵਾਹਨ ਦੀ ਨੰਬਰ ਪਲੇਟ ਸਾਫ਼ ਅਤੇ ਸਹੀ ਹੋਣੀ ਚਾਹੀਦੀ ਹੈ ਤਾਂ ਜੋ ਕੈਮਰੇ ਇਸ ਨੂੰ ਸਕੈਨ ਕਰ ਸਕਣ। ਤੁਹਾਨੂੰ ਆਪਣੇ ਬੈਂਕ ਖਾਤੇ ਵਿੱਚ ਲੋੜੀਂਦਾ ਬੈਲੈਂਸ ਰੱਖਣਾ ਚਾਹੀਦਾ ਹੈ ਤਾਂ ਜੋ ਟੋਲ ਦਾ ਭੁਗਤਾਨ ਕਰਨ ਵਿੱਚ ਕੋਈ ਵੀ ਸਮੱਸਿਆ ਨਾ ਆਵੇ। ਸਰਕਾਰ ਇੱਕ ਨਵਾਂ ਨੈਸ਼ਨਲ ਟੋਲ ਐਪ ਵੀ ਲਾਂਚ ਕਰੇਗੀ, ਜਿਸ ਰਾਹੀਂ ਤੁਸੀਂ ਆਪਣਾ ਟੋਲ ਇਤਿਹਾਸ ਯਾਨੀ ਕਿ ਹਿਸਟਰੀ ਅਤੇ ਕਟੌਤੀ ਦੀ ਜਾਣਕਾਰੀ ਵੇਖ ਸਕਦੇ ਹੋ। ਜੇਕਰ ਤੁਹਾਡੀ ਨੰਬਰ ਪਲੇਟ ਧੁੰਦਲੀ ਹੈ, ਖਰਾਬ ਹੈ, ਤਾਂ ਤੁਹਾਨੂੰ ਇੱਕ ਨਵੀਂ ਹਾਈ ਸੁਰੱਖਿਆ ਨੰਬਰ ਪਲੇਟ ਲਗਾਉਣੀ ਪਵੇਗੀ। ਜੇਕਰ ਤੁਹਾਡਾ ਵਾਹਨ ਹਾਈਵੇ ਤੇ ਚੱਲਦਾ ਹੈ ਤਾਂ ਤੁਹਾਡੇ ਲਈ ਟੋਲ ਖਾਤੇ ਨੂੰ ਲਿੰਕ ਕਰਨਾ ਲਾਜ਼ਮੀ ਹੋ ਜਾਵੇਗਾ। ਸੋ ਹੋਰ ਅਪਡੇਟ, ਹੋਰ ਜਾਣਕਾਰੀ ਲੈ ਕੇ ਰੂਬਰੂ ਹੋਵਾਂਗੇ। ਦੇਖਦੇ ਰਹੋ Ludhiana live.